भेण भ्र सारे फत साझी करी वाहिगुरू जी ख़ालसा वाहिगरू जी फतिहदार सरपंच साहिब इन्हनि मैन दसिया जॾो एम एल ए साहब में बि वॾी आपत आगी से कैंप उस सिंह बाद सरदार गुरभचन सिंह पिंड निहाला लवेरा सरदार हरजिंदर सरदार लखविंदर सिंह पुत्र सरदार हरी सिंह पिंड निहाला लवेरा ਉਹਨ ਕਾਮਰ ਵਾਲੇ ਦੇ ਲਾ ਪਾਤਰੀਆਂ ਨੂੰ ਆਵਾਜ਼ ਬਣਾਵਾਂਗਾ ਪਹਿਲੇ ਹੈ ਸ਼੍ਰੀ ਬਚਨ ਪੁੱਤਰ ਅਜੀ ਇਸ ਤੋਂ ਇਲਾਵਾ ਬਾਕੀਆਂ ਦੇ ਵੀ ਮਨਜ਼ੂਰੀ ਪੱਤਰ ਜਿਹੜੇ ਆ ਧਿਆਨ ਲਵੇਰਾ ਤੇ ਉਹਨਾਂ ਨੂੰ ਪਹੁੰਚਾ ਦਿੱਤੇ ਜਾਣਗੇ ਬਚਨ ਜੀ ਪੁੱਤਰ ਕੇ ਉਸ ਤੋਂ ਬਾਅਦ ਗੁਰਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਬਚਨ ਸਿੰਘ ਪਿੰਡ ਨਿਹਾਲਾ ਲਵੇਰਾ ਸਰਦਾਰ ਹਰਜਿੰਦਰ ਸਰਦਾਰ ਲਖਵਿੰਦਰ ਸਿੰਘ ਪੁੱਤਰ ਸਰਦਾਰ ਹਰੀ ਸਿੰਘ ਪਿੰਡ ਨਿਹਾਲਾ ਲਵੇਰਾ ਹੁਣ ਕਾਮਲ ਵਾਲੇ ਦੇ ਲਾਭਪਾਤਰੀਆਂ ਨੂੰ ਮਵਾਜ਼ਾ ਬਣਾਵਾਂਗਾ ਪਹਿਲੇ ਹੈ ਸ਼੍ਰੀ ਬਚਨ ਪੁੱਤਰ ਹਨ ਇਸ ਤੋਂ ਇਲਾਵਾ ਬਾਕੀਆਂ ਦੇ ਵੀ ਮਨਜ਼ੂਰੀ ਪੱਤਰ ਜਿਹੜੇ ਆ ਨਾਲ ਮੇਰਾ ਤੇ ਉਹਨਾਂ ਨੂੰ ਪਹੁੰਚਾ ਦਿੱਤੇ ਜਾਣਗੇ ਬਚਨ ਜੀ ਪੁੱਤਰ ਕੇ ਬੈਂਕ ਮੈਂ ਦੇ ਅਧਿਕਾਰੀ ਕਰਮਚਾਰੀ ਸਾਰੇ ਪੈਣ ਪ੍ਰਾਪਾ ਸਾਰੇ ਫਤੇ ਸਾਜੀ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਸਾਂਤ ਸਿੰਘ ਜੀ ਸਰਪੰਚ ਸਾਹਿਬ ਨੇ ਮੈਨੂੰ ਦੱਸਿਆ ਵੀ ਜਦੋਂ ਐਮਐਲਏ ਸਾਹਿਬ ਨੇ ਵੀ ਵੱਡੀ ਆਫਤ ਆ ਗਈ ਸੀ ਉਦੋਂ ਇੱਥੇ ਕੈਂਪ ਵਧਿਆਨੇ ਦਿੱਤਾ ਧਾਰਮਿਕ ਸੰਸਥਾਵਾਂ ਨੇ ਦਿੱਤਾ ਉਥੇ ਇਸ ਇਲਾਕੇ ਦੇ ਲੋਕਾਂ ਨੇ ਵੀ ਬਹੁਤ ਵੱਡਾ ਸਾਥ ਦਿੱਤਾ ਔਰ ਮੈਂ ਤੁਹਾਡਾ ਸਭ ਦਾ ਸ਼ੁਕਰਗੁਜ਼ਾਰ ਹਾਂ ਚਾਇਓ ਪ੍ਰਸ਼ਾਸਨਾਂ ਤੈ ਉਹ ਪੀਟੀ ਹਲਕਾ ਇਹ ਇਹਨਾਂ ਨੇ ਬਿਲਕੁਲ ਸੱਚ ਕਿਹਾ ਕਿ ਸਰਦਾਰ ਸਰਦ ਸਿੰਘ ਹੁਣ ਸਰਪੰਚ ਤੇ ਸਰਦਾਰ ਜਸਵੀ ਜਸਵੀਰ ਸਿੰਘ ਹੁਣ ਇਨਸਾਫ ਦਾ ਸਰਪੰਚ ਇਹਨਾਂ ਦਾ ਅਹਿਮ ਯੋਗਦਾਨ ਰਿਹਾ ਇਸ ਵਧੀਆ ਨੇ ਦਿੱਤਾ ਧਾਰਮਿਕ ਸੰਸਥਾਵਾ ਨੇ ਦਿੱਤਾ ਉਥੇ ਇਸ ਇਲਾਕੇ ਦੇ ਲੋਕਾਂ ਨੇ ਵੀ ਬਹੁਤ ਵੱਡਾ ਸਾਥ ਦਿੱਤਾ ਔਰ ਮੈਂ ਤੁਹਾਡਾ ਸਭ ਦਾ ਸ਼ੁਕਰਗੁਜ਼ਾਰ ਆ ਜਾਇਓ ਪ੍ਰਸ਼ਾਸਨ ਆ ਜਾਇਓ ਪਟੀ ਹਲਕਾ ਤੇ ਇਹਨਾਂ ਨੇ ਬਿਲਕੁਲ ਸੱਚ ਕਿਹਾ ਕਿ ਸਰਦਾਰ ਸਰਦ ਸਿੰਘ ਹੁਣੇ ਸਰਪੰਚ ਤੇ ਸਰਦਾਰ ਜਸਵੀ ਜਸਵੀਰ ਸਿੰਘ ਹੁਣੇ ਸਾਫ ਦਾ ਸਰਪੰਚ ਇਹਨਾਂ ਦਾ ਅਹਿਮ ਯੋਗਦਾਨ ਰਿਹਾ ਇਸ ਬੰਦਾ ਤਰਵਾਸ ਚ ਪਰਮਾਤਮਾ ਨੇ ਫੇਰ ਜਿਉਂ ਜੇ ਆਫ ਦੀ ਘੜੀ ਵੀ ਉਹ ਦਿੰਦਾ ਤੇ ਸੌਖੀ ਵੀ ਉਹ ਲਿਆ ਕੇ ਦਿੰਦਾ ਹੈ ਜਿੱਥੇ ਅੱਜ 1 ਕਰੋੜ ਰੁਪਏ ਦਾ ਇਥੋਂ ਦਾ ਜਿਹੜਾ ਵਾਪਜਾ ਹੈ ਉਹ ਤਕਸੀਮ ਕੀਤਾ ਗਿਆ ਔਰ ਨਾਲ ਦੇ ਪਿੰਡ ਦਾ 6 ਲੱਖ 70000 10 ਜਿਹੜੀਆਂ ਸਾਡੀਆਂ ਫਸਲਾਂ ਖਰਾਬ ਹੋਈਆਂ ਸੀ ਉਹਦੇ ਲਈ 22 ਕਰੋੜ ਰੁਪਈਆ ਫਿਰੋਜ਼ਪੁਰ ਜ਼ਿਲ੍ਹੇ ਨੂੰ ਸਰਕਾਰ ਵੱਲੋਂ ਜਿਹੜਾ ਰੀਲீஸ் ਕਰ ਦਿੱਤਾ ਗਿਆ ਇਹ ਪੈਸੇ ਸਾਰੇ ਜਿਹੜੇ ਖਾਤੇਦਾਰਾਂ ਦੇ ਹਿੱਸੇ ਵਿੱਚ ਪੈ ਗਏ ਆ ਪੈ ਜਾਣੇ ਆ ਅੱਜ ਆ ਜਾਣੇ ਆ ਸਾਰਿਆਂ ਦੇ ਸੋ ਇਹ तकरीबन 257 ਜਿਹੜੇ ਲਾਪਤਰੀ ਸੀ ਉਹਨਾਂ ਨੂੰ ਔਰ ਜੇ ਕੋਈ ਰਹਿ ਵੀ ਗਿਆ ਜਿਹੜੀ ਕਈ ਵਾਰੀ ਕੋਈ ਕਾਨੂੰਨੀ ਅੜਚਲ ਹੁੰਦੀ ਹੈ ਉਸ ਨੂੰ ਪੂਰਾ ਕਰਕੇ ਸਾਰੇ ਲੋਕਾਂ ਤਾਈਂ ਵੱਧ ਤੋਂ ਵੱਧ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਪੰਜਾਬ ਸਰਕਾਰ ਦੀ ਕਿਉਂਕਿ ਸਾਨੂੰ 6800 ਰੁਪਏ ਜਿਹੜਾ ਸੈਂਟਰਲ ਗਵਰਨਮੈਂਟ ਦਾ ਡਿਜਾਸਟਰ ਫੰਡ ਹੈ ਔਰ ਇਹਨੂੰ 13200 ਆਪ ਪਾ ਕੇ ਦੇ ਵਿੱਚ ਔਰ ਲੋਕਾਂ ਲਈ ਠੀਕ ਹੈ ਮੈਂ ਕਹਿੰਦਾ ਵੀ ਜਿੰਨਾ ਪ੍ਰਮਾਤਮਾ ਦਾ ਉਹਨਾਂ ਦਾ ਅਸੀਂ ਦੇ ਨਹੀਂ ਸਕਦੇ ਪਰ ਫਿਰ ਵੀ ਦੁੱਖ ਵਿੱਚ ਸਾਹ ਹੁੰਦਾ ਸਰ ਜਿਵੇਂ ਜਿੰਨ ਕਈਆ ਦੀ ਜ਼ਮੀਨ ਜਿਹੜੀ ਆ ਉਹ ਰੁੜ ਗਈ ਹੈਗੀ ਸੀ ਕਈਆ ਦੇ ਜਿਹੜੀ ਸਾਰੀ ਫਸਲ ਜਿਹੜੀ ਆ ਉਹ ਖਰਾਬ ਹੋ ਗਈ ਤੇ ਸਾਰੇ ਚੀਜ਼ਾਂ ਦਾ ਜਿਹੜਾ ਮੁਆਵਜ਼ਾ ਜਿਹੜਾ ਉਹਦਾ ਡੀਸੈਂਟਿੰਗ ਵਗੈਰਾ ਸਾਰਾ ਉਹ ਅੱਡ ਬਖਰੀ ਹੋਊ ਇਹਨਾਂ ਨੂੰ ਨਾਲ ਜਿਹੜਾ ਕਣਕ ਦਾ ਬੀਜ ਵੀ ਮੁੱਕ ਵੇਚ ਦਿੱਤਾ ਜੀ